ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਅੱਜ ਆਪਾਂ ਮਿਲਕ ਕੇਕ ਬਣਾ ਕੇ ਤਿਆਰ ਕਰਾਂਗੇ ਜੀ। ਤੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ ਸਾਰੇ ਭੈਣ ਭਰਾ। ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਵਧੀਆ ਕੇਕ ਬਣਾ ਕੇ ਆਪਾਂ ਤਿਆਰ ਕਰਾਂਗੇ। ਘਰ ਪਈਆਂ ਚੀਜ਼ਾਂ ਤੋਂ ਹੀ ਆਪਾਂ ਬਣਾ ਕੇ ਤਿਆਰ ਕਰ ਲਾਂਗੇ, ਕੋਈ ਵੀ ਚੀਜ਼ ਆਪਾਂ ਨੂੰ ਬਾਹਰੋਂ ਲਿਆਉਣ ਦੀ ਲੋੜ ਨਹੀਂ ਪਊਗੀ। ਤਾਂ ਵੀਡੀਓ ਤੁਸੀਂ ਸਾਰੇ ਜਾਣੇ ਪੂਰੀ ਦੇਖਿਓ ਜੀ, ਇਹ ਰਿਕੁਐਸਟ ਆ ਆਪਣੀ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਪਹਿਲਾਂ ਆਪਾਂ ਇੱਕ ਵੱਡਾ ਚਮਚਾ ਹੈ ਜਿਹੜਾ ਉਹ ਦੇਸੀ ਘਿਓ ਦਾ ਪਾ ਲਾਂਗੇ ਜੀ ਆਪਣੀ ਕੜਾਹੀ ਦੇ ਵਿੱਚ। ਇੱਕ ਪੂਰਾ ਵੱਡਾ ਚਮਚਾ ਭਰ ਕੇ ਦੇਸੀ ਘਿਓ ਦਾ ਪਾਵਾਂਗੇ ਆਪਾਂ। ਤੇ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੌਣੀ ਕੁ ਕੌਲੀ ਆਪਾਂ ਪਾਵਾਂਗੇ ਦੁੱਧ ਦੀ। ਤੇ ਫਿਰ ਆਪਾਂ ਇਹਦੇ ਵਿੱਚ ਇੱਕ ਕੌਲੀ ਪਾ ਦਿਆਂਗੇ ਜੀ ਮਿਲਕ ਪਾਊਡਰ ਦੀ। ਤੇ ਇਹਨਾਂ ਨੂੰ ਆਪਾਂ ਮਿਲਾ ਲਾਂਗੇ। ਅੱਗ ਬਿਲਕੁਲ ਆਪਣੀ ਥੋੜ੍ਹੀ ਆ ਤੇ ਤੁਸੀਂ ਹੌਲੀ ਹੌਲੀ ਸੁੱਕੇ ਦੁੱਧ ਨੂੰ ਇਹਦੇ ਵਿੱਚ ਮਿਲਾ ਲਿਓ ਘਿਓ ਤੇ ਦੁੱਧ ਦੇ ਵਿੱਚ। ਤਾਂ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ। ਪਹਿਲਾਂ ਪਹਿਲਾਂ ਤਾਂ ਸਾਨੂੰ ਲੱਗੂਗਾ ਵੀ ਥੋੜ੍ਹੀਆਂ ਥੋੜ੍ਹੀਆਂ ਗੰਢਾਂ ਹੈਗੀਆਂ ਏ, ਪਰ ਜਿਵੇਂ ਜਿਵੇਂ ਇਹ ਗਰਮ ਹੁੰਦਾ ਜਾਊਗਾ ਤਾਂ ਜਿਹੜੀਆਂ ਗੰਢਾਂ ਇਹ ਆਟੋਮੈਟਿਕ ਹੀ ਖੁਰ ਜਾਣਗੀਆਂ। ਤਾਂ ਆਪਾਂ ਇਹਨੂੰ ਬਿਲਕੁਲ ਸਲੋ ਅੱਗ 'ਤੇ ਆਪਣੇ ਮਿਲਕ ਕੇਕ ਨੂੰ ਬਣਾ ਕੇ ਤਿਆਰ ਕਰਨਾ ਹੈ, ਕਿਉਂਕਿ ਆਪਾਂ ਸੁੱਕਾ ਦੁੱਧ ਇਹਦੇ ਵਿੱਚ ਪਾਇਆ ਤਾਂ ਉਹ ਛੇਤੀ ਥੱਲੇ ਲੱਗ ਜਾਂਦਾ, ਤਾਂ ਕਰਕੇ ਆਪਾਂ ਨੂੰ ਅੱਗ ਹੈ ਬਿਲਕੁਲ ਥੋੜ੍ਹੀ ਰੱਖਣੀ ਪੈਣੀ ਹੈ। ਤੇ ਆਪਾਂ ਪਨੀਰ ਲਿਆ ਏ ਜੀ, ਤੇ ਆਪਾਂ ਪਨੀਰ ਹੈ ਜਿਹੜਾ ਇਹਨੂੰ ਬਿਲਕੁਲ ਮੈਸ਼ ਕਰ ਲੈਣਾ ਹੈਗਾ। ਬਿਲਕੁਲ ਗੰਢ ਨਹੀਂ ਹੋਣੀ ਚਾਹੀਦੀ। ਜਾਂ ਤੁਸੀਂ ਇਹਨੂੰ ਕੱਦੂਕਸ ਵੀ ਕਰ ਸਕਦੇ ਆ ਕੱਦੂਕਸ ਵੀ ਕਰ ਸਕਦੇ ਆ ਜੇ ਇਵੇਂ ਤੁਸੀਂ ਇਹਨੂੰ ਹੱਥਾਂ ਨਾਲ ਮਲਣਾ ਹੈ ਤਾਂ ਹੱਥਾਂ ਨਾਲ ਵੀ ਮਲ ਸਕਦੇ ਆ, ਪਰ ਇਹਦੇ ਵਿੱਚ ਵੱਡੀਆਂ ਗੰਢਾਂ ਨਹੀਂ ਹੋਣੀਆਂ ਚਾਹੀਦੀਆਂ। ਬਿਲਕੁਲ ਪਾਊਡਰ ਦੀ ਫੋਮ ਦੇ ਵਿੱਚ ਬਣਾ ਲੈਣਾ ਹੈ ਆਪਾਂ ਇਹਨੂੰ। ਤੇ ਆਪਣਾ ਦੁੱਧ ਹੈ ਜਿਹੜਾ ਉਹ ਵੀ ਗਾੜਾ ਹੋ ਗਿਆ ਜੀ ਹੁਣ। ਤੇ ਹੁਣ ਆਪਾਂ ਜਿਹੜਾ ਪਨੀਰ ਆਪਣਾ ਇਹ ਵਿੱਚ ਪਾ ਕੇ ਆਪਾਂ ਇਹਨੂੰ ਜਿੰਨਾ ਚਿਰ ਇਹ ਕੜਾਹੀ ਨਹੀਂ ਛੱਡਦਾ ਉਨਾ ਚਿਰ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਪਕਾਉਂਦੇ ਰਵਾਂਗੇ। ਤੁਸੀਂ ਖੰਡ ਵੀ ਪਾ ਸਕਦੇ ਆ ਤੇ ਮਿਸ਼ਰੀ ਵੀ ਪਾ ਸਕਦੇ ਆ, ਪਰ ਆਪਾਂ ਇਹਦੇ ਵਿੱਚ ਖੰਡ ਪਾਈ ਹੈ ਜੀ, ਅੱਧੀ ਕੁ ਕੌਲੀ ਆਪਾਂ ਖੰਡ ਦੀ ਪਾ ਲਈ ਆ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਆ। ਤੇ ਆਪਾਂ ਬਿਲਕੁਲ ਸਲੋ ਸਲੋ ਅੱਗ ਤੇ ਆਪਣੇ ਕੇਕ ਨੂੰ ਪਕਾਉਂਦੇ ਰਹਿਣਾ ਜਿੰਨਾ ਚਿਰ ਇਹ ਕੜਾਹੀ ਨਹੀਂ ਛੱਡਦਾ। ਲਓ ਜੀ, ਆਪਣੇ ਮਿਸ਼ਰਣ ਨੇ ਕੜਾਹੀ ਛੱਡਣੀ ਸ਼ੁਰੂ ਕਰਤੀ ਆ ਤੇ ਇਹਦਾ ਮਤਲਬ ਹੁਣ ਇਹ ਜਮਾਉਣ ਲਈ ਆਪਣਾ ਕੇਕ ਹੈ ਜਿਹੜਾ ਉਹ ਤਿਆਰ ਹੈ। ਤੇ ਠੰਡਾ ਹੋਣ ਲਈ ਰੱਖ ਦਿਆਂਗੇ ਆਪਾਂ। ਇਹ ਆਪਾਂ ਪੰਦਰਾਂ ਵੀਹ ਪਿਸਤੇ ਬਰੀਕ ਬਰੀਕ ਕੱਟ ਲਏ ਆ। ਤੁਸੀਂ ਕਾਜੂ ਬਦਾਮ ਕੁਛ ਵੀ ਲੈ ਸਕਦੇ ਹੋ, ਹੋਰ ਡਰਾਈ ਫਰੂਟ ਵੀ ਲੈ ਸਕਦੇ ਆ, ਤੇ ਪਰ ਆਪਾਂ ਪਿਸਤੇ ਲਏ ਆ, ਪਿਸਤੇ ਨਾਲ ਦੇਖਣ ਨੂੰ ਵੀ ਕੇਕ ਹੈ ਜਿਹੜਾ ਆਪਣਾ ਸੋਹਣਾ ਲੱਗਦਾ ਏ। ਬਰੀਕ ਬਰੀਕ ਕੱਟ ਕੇ ਆਪਾਂ ਪਹਿਲਾਂ ਆਪਣੇ ਡੱਬੇ ਦੇ ਵਿੱਚ ਪਿਸਤੇ ਆ ਜਿਹੜੇ ਆਪਾਂ ਉਹਨਾਂ ਨੂੰ ਖਿਲਾਰ ਲਾਂਗੇ। ਇਹ ਤੋਂ ਬਾਅਦ ਆਪਾਂ ਕੇਕ ਨੂੰ ਜਮਾਉਣ ਲਈ ਰੱਖ ਦਿਆਂਗੇ ਆਪਣੇ ਨੂੰ। ਜਿਹੜਾ ਆਪਣਾ ਕੇਕ ਦਾ ਮਿਸ਼ਰਣ ਆ ਉਹ ਥੋੜ੍ਹਾ ਠੰਡਾ ਹੋ ਗਿਆ ਏ। ਬਿਲਕੁਲ ਠੰਡਾ ਤਾਂ ਨਹੀਂ ਹੋਇਆ, ਪਰ ਥੋੜ੍ਹਾ ਜਿਹਾ ਫਰਕ ਪੈ ਗਿਆ ਏ ਹੁਣ। ਤੇ ਆਪਾਂ ਇਹਨੂੰ ਸੈੱਟ ਕਰ ਦਾਂਗੇ ਹੁਣ ਜਮਾਉਣ ਲਈ।
ਤੇ ਜਮਾਉਣ ਲਈ ਆਪਾਂ ਨੂੰ ਦੋ ਤੋਂ ਤਿੰਨ ਘੰਟੇ ਲਈ ਰੱਖ ਦਿਆਂਗੇ ਜੀ। ਫਰਿੱਜ ਤੋਂ ਬਾਹਰ ਹੀ ਆਪਾਂ ਇਹਨੂੰ ਰੱਖਿਆ ਸੀਗਾ, ਤੁਸੀਂ ਫਰਿੱਜ ਦੇ ਵਿੱਚ ਤਾਂ ਇੱਕ ਘੰਟੇ ਦੇ ਵਿੱਚ ਹੀ ਇਹ ਤਿਆਰ ਹੋ ਜਾਂਦਾ ਹੈ। ਤੇ ਤਿੰਨ ਘੰਟਿਆਂ ਦੇ ਵਿੱਚ ਆਪਾਂ ਦੇਖ ਲਿਆ ਜੀ ਆਪਣਾ ਕੇਕ ਬਿਲਕੁਲ ਜਿਹੜਾ ਜੰਮ ਗਿਆ ਹੈ ਉਹ। ਤੇ ਹੁਣ ਆਪਾਂ ਇਹਨੂੰ ਤਾਂ ਕੱਢ ਕੇ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਜ਼ਿਆਦਾ ਟੇਸਟੀ ਕੇਕ ਬਣ ਕੇ ਤਿਆਰ ਹੋਇਆ ਸੀ ਜੀ। ਪੂਰੀ ਜਿਹੜੀ ਮਹਿੰਗੀ ਮਠਿਆਈ ਆਪਾਂ ਨੂੰ ਪੰਜ ਛੇ ਸੌ ਕਿਲੋ ਮਿਲਦੀ ਆ ਬਾਜ਼ਾਰਾਂ ਦੇ ਵਿੱਚੋਂ, ਬਿਲਕੁਲ ਉਹੋ ਜਿਹਾ ਟੇਸਟ ਆਉਂਦਾ ਸੀਗਾ ਜਿਹੜਾ ਕੇਕ ਮਿਲਕ ਕੇਕ ਬਣਾਇਆ ਸੀ ਆਪਾਂ। ਤੇ ਹੁਣ ਆਪਾਂ ਇਹਨੂੰ ਕੱਟ ਕਰ ਲੈਂਦੇ ਆਂਗੇ। ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਸ਼ੇਪ ਇਹਨੂੰ ਦੇ ਸਕਦੇ ਆ, ਪਰ ਇਹ ਇੰਨਾ ਕੁ ਜ਼ਿਆਦਾ ਟੇਸਟੀ ਬਣਿਆ ਸੀ ਕਿਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਹੈ, ਤਾਂ ਤੁਹਾਨੂੰ ਖੁਦ ਨੂੰ ਪਤਾ ਲੱਗੂਗਾ ਕਿ ਇਹ ਕਿੰਨੀ ਟੇਸਟੀ ਚੀਜ਼ ਬਣ ਕੇ ਤਿਆਰ ਹੋਈ ਸੀਗੀ। ਤੇ ਆਪਾਂ ਆਪਣਾ ਮਿਲਕ ਕੇਕ ਕੱਟ ਕੇ ਤਿਆਰ ਕਰ ਲਿਆ ਜੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਮੂੰਹ ਵਿੱਚ ਘੁਲ ਜਾਣ ਵਾਲਾ ਆਪਣਾ ਕੇਕ ਬਣ ਕੇ ਤਿਆਰ ਹੋਇਆ ਸੀਗਾ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਆਪਣੇ ਘਰ ਦੇ ਵਿੱਚ ਟਰਾਈ ਕਰਕੇ ਦੇਖਿਓ। ਘਰ ਪਈਆਂ ਚੀਜ਼ਾਂ ਤੋਂ ਹੀ ਆਪਾਂ ਬਣਾ ਕੇ ਤਿਆਰ ਕਰ ਲਿਆ ਕੇਕ ਇਹ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜੀ ਆਪਾਂ ਨੂੰ ਸਪੋਰਟ ਕਰਨ ਲਈ। ਤੇ ਆਪਾਂ ਸਾਰਾ ਕੇਕ ਕੱਟ ਕੇ ਪਲੇਟ ਦੇ ਵਿੱਚ ਰੱਖ ਲਿਆ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਾਂ ਨੂੰ ਆਪਣੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ। ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰਿਓ ਜੀ, ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਤੁਹਾਨੂੰ ਹੋਰ ਨਵੀਂ recipe ਦੇ ਨਾਲ। ਸਤਿ ਸ਼੍ਰੀ ਅਕਾਲ ਜੀ।